ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੱਲ ਕਰਦੇ ਹਾਂ ਸ਼ੂਦਰ ਦੇ ਬਾਰੇ ਵੀ ਸ਼ੂਦਰ ਬਣੇ ਕਿਵੇਂ ਸਨ। ਹਿੰਦੂ ਧਰਮ ਅਨੁਸਾਰ ਚਾਰ ਵਰਨ ਨੇ। ਬ੍ਰਾਹਮਣਾਂ ਨੇ ਚਾਰ ਵਰਨ ਬਣਾਏ ਸੀ। ਚਾਰ ਵਰਨ ਕਿਹੜੇ ਨੇ? ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਮਨੁੱਖ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ। ਜਿਹੜੇ ਮੰਨ ਲਓ ਵੀ ਬ੍ਰਾਹਮਣ ਆਪਣੇ ਆਪ ਤੋਂ ਸਭ ਤੋਂ ਉੱਤੇ ਰੱਖ ਕੇ ਬੈਠਾ ਸੀ। ਬ੍ਰਾਹਮਣਾਂ ਦਾ ਕੰਮ ਸੀ ਵੇਦ ਪੜ੍ਹਨੇ, ਵੇਦ ਪੜ੍ਹਾਉਣੇ, ਦਾਨ ਦੇਣਾ, ਦਾਨ ਲੈਣਾ, ਜੱਗ ਕਰਨੇ ਤੇ ਜੱਗ ਕਰਾਉਣੇ। ਸੋ ਬ੍ਰਾਹਮਣ ਨੇ ਆਪਣੇ ਆਪ ਤੋਂ ਸਭ ਤੋਂ ਉੱਤੇ ਰੱਖਿਆ ਸੀ। ਜਿਹੜਾ ਖੱਤਰੀ ਸੀ, ਤੇ ਖੱਤਰੀ ਦਾ ਕੰਮ ਹੁੰਦਾ ਸੀ ਵੀ ਜੰਗ ਯੁੱਧ ਕਰਨੇ ਖੱਤਰੀ, ਤੇ ਵੈਸ਼ ਦਾ ਕੰਮ ਹੁੰਦਾ ਸੀਗਾ ਵੀ ਖੇਤੀਬਾੜੀ ਆਦਿਕ ਕੰਮ ਕਰਨੇ, ਵਪਾਰ ਕਰਨਾ। ਸੋ ਜਿਹੜਾ ਸ਼ੂਦਰ ਆ, ਇਹਨੂੰ ਸਭ ਤੋਂ ਥੱਲੇ ਰੱਖਿਆ ਸੀ ਵੀ ਇਹਨੇ ਸਾਰਿਆਂ ਦਾ ਹੁਕਮ ਮੰਨਣਾ ਏ ਤੇ ਸਾਰਿਆਂ ਦੀ ਇਹਨੇ ਸੇਵਾ ਕਰਨੀ ਆ ਤੇ ਇਹਨੇ ਸਾਰਿਆਂ ਤੋਂ ਨੀਵਾਂ ਹੋ ਕੇ ਰਹਿਣਾ ਏ। ਸੋ ਇਹ ਸਨ ਸ਼ੂਦਰ। ਸੋ ਇਹਨਾਂ ਚਾਰਾਂ ਦੇ ਮੰਨ ਲਓ ਵੀ ਤਿਉਹਾਰ ਵੀ ਵੰਡੇ ਹੋਏ ਸਨ ਤੇ ਜਨੇਊ ਵੀ ਵੱਖਰਾ ਵੱਖਰਾ ਪਾਉਂਦੇ ਸਨ ਤੇ ਸ਼ੂਦਰ ਤੇ ਪਾ ਹੀ ਨਹੀਂ ਸੀ ਸਕਦਾ। ਸੋ ਇਹਨਾਂ ਨੇ, ਬ੍ਰਾਹਮਣਾਂ ਨੇ ਮਨੁੱਖ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਕਿ ਜਿਹੜਾ ਸਿਰ ਹੈ ਉਹ ਬ੍ਰਾਹਮਣ ਹੈ, ਜਿਹੜੀਆਂ ਬਾਹਾਂ ਨੇ ਉਹ ਖੱਤਰੀ ਆ, ਤੇ ਜਿਹੜੇ ਪੱਟ ਨੇ ਉਹ ਵੈਸ਼ ਆ, ਤੇ ਜਿਹੜੇ ਪੈਰ ਨੇ ਉਹ ਸ਼ੂਦਰ ਨੇ। ਕਿ ਸ਼ੂਦਰ ਪੈਰਾਂ ਤੋਂ ਜਿਹੜੇ ਪੈਦਾ ਹੋਏ ਨੇ, ਇਸ ਕਰਕੇ ਇਹਨਾਂ ਨੂੰ ਪੈਰਾਂ ਦੇ ਥੱਲੇ ਹੀ ਰੱਖਿਆ ਜਾਵੇ ਤੇ ਪੈਰਾਂ ਦੇ ਵਿੱਚ ਇਹਨਾਂ ਨੂੰ ਕੁਚਲਿਆ ਜਾਵੇ। ਜਿਵੇਂ ਬ੍ਰਾਹਮਣ ਨੇ ਵੇਦਾਂ ਸ਼ਾਸਤਰਾਂ ਦੇ ਅਨੁਸਾਰ ਤੇ ਬ੍ਰਾਹਮਣ ਨੇ ਆਪਣੇ ਆਪ ਨੂੰ ਸਭ ਤੋਂ ਉੱਚਾ ਰੱਖਿਆ ਸੀ ਕਿ ਜਿਵੇਂ ਬ੍ਰਾਹਮਣ ਮੂਰਖ ਹੋਵੇ, ਭਾਵੇਂ ਪੜ੍ਹਿਆ ਹੋਵੇ, ਬ੍ਰਾਹਮਣ ਵੱਡਾ ਦੇਵਤਾ ਏ। ਬ੍ਰਾਹਮਣ ਜੇ ਵੇਦ ਵਿਰੁੱਧ ਕਰਮ ਕਮਾ ਬੈਠੇ ਤਾਂ ਵੀ ਉਹ ਦੋਸ਼ੀ ਨਹੀਂ ਹੁੰਦਾ। ਬ੍ਰਾਹਮਣ ਵਿੱਚ ਸਾਰੇ ਦੋਸ਼ ਦਗਧ ਕਰਨ ਦੀ ਤਾਕਤ ਹੁੰਦੀ ਆ, ਜਿਵੇਂ ਅੱਗ ਸਾਰੀਆਂ ਵਸਤਾਂ ਨੂੰ ਸੁਆਹ ਬਣਾ ਦਿੰਦੀ ਆ, ਜਿਵੇਂ ਇਸਤਰੀ ਪਰਾਏ ਮਰਦ ਨਾਲ ਭੋਗ ਕਰਨ ਪਿੱਛੋਂ ਵੀ ਕਲੰਕ ਰਹਿੰਦੀ ਹੁੰਦੀ ਹੈ। ਸੋ ਇਹ ਬ੍ਰਿਹਤ ਪਰਾਸ਼ਰ ਸੰਹਿਤਾ ਅਧਿਆਏ 3 ਤੇ ਆ। ਸੋ ਬਦ ਚਲਣ ਅਤੇ ਇਖਲਾਕਹੀਣ ਬ੍ਰਾਹਮਣ ਵੀ ਆਦਰਯੋਗ ਆ ਤੇ ਪੂਜਣਯੋਗ ਆ। ਜੇ ਸ਼ੂਦਰ ਬੜੇ ਉੱਚੇ ਆਚਰਣ ਵਾਲਾ ਜਾਂ ਸਦਾਚਾਰੀ ਵੀ ਹੋਵੇ ਤਾਂ ਵੀ ਉਸ ਨੂੰ ਆਦਰ ਦੇਣਾ ਉਚਿਤ ਨਹੀਂ। ਜੇ ਬ੍ਰਾਹਮਣ ਚੋਰੀ ਦੇ ਅਪਰਾਧ ਵਿੱਚ ਵੀ ਰੰਗੇ ਹੱਥੀਂ ਫੜ ਲਿਆ ਗਿਆ ਹੋਵੇ ਤਾਂ ਵੀ ਉਸ ਨੂੰ ਚੋਰੀ ਦੀ ਸਜ਼ਾ ਨਹੀਂ ਦੇਣੀ ਚਾਹੀਦੀ, ਕਿਉਂਕਿ ਰਾਜੇ ਦੀ ਬੇਵਕੂਫੀ ਕਰਕੇ ਬ੍ਰਾਹਮਣ ਭੁੱਖ ਤੋਂ ਬਚਣ ਲਈ ਚੋਰੀ ਕਰਨ ਲਈ ਮਜਬੂਰ ਹੁੰਦਾ ਹੈ। ਜੋ ਕੁਝ ਵੀ ਦੁਨੀਆ ਵਿੱਚ ਹੈ ਉਹ ਬ੍ਰਾਹਮਣ ਦੀ ਸੰਪਤੀ ਹੈ। ਬ੍ਰਾਹਮਣ ਸਭ ਕਾਸੇ ਦਾ ਮਾਲਕ ਹੋਣ ਕਰਕੇ ਆਪਣਾ ਹੀ ਭੋਜਨ ਖਾਂਦਾ ਹੈ, ਆਪਣੇ ਹੀ ਕੱਪੜੇ ਪਹਿਨਦਾ ਹੈ ਅਤੇ ਬਲੀਆਂ ਵਿੱਚ ਵੀ ਆਪਣੀ ਹੀ ਸਮੱਗਰੀ ਭੇਟ ਚੜਾਉਂਦਾ ਹੈ। ਦੇਖੋ, ਬ੍ਰਾਹਮਣ ਨੇ ਆਪਣੇ ਆਪ ਨੂੰ ਕਿੰਨਾ ਉੱਚਾ ਰੱਖਿਆ ਹੈ।
ਕਿ ਜਿੰਨਾ ਮਰਜ਼ੀ ਇਹ ਪਾਪੀ ਹੋਵੇ, ਦੁਰਾਚਾਰੀ ਹੋਵੇ, ਫਿਰ ਵੀ ਇਹ ਪੂਜਣਯੋਗ ਆ, ਆਦਰਯੋਗ ਆ। ਤੇ ਸ਼ੂਦਰ ਸਦਾਚਾਰੀ ਵੀ ਹੋਵੇ ਤਾਂ ਵੀ ਉਹ ਨੀਵੇਂ ਦਾ ਨੀਵਾਂ ਹੀ ਆ। ਹੁਣ ਸ਼ੂਦਰ ਨੂੰ ਅਕਲ ਨਾ ਦੇਵੋ, ਹੋਮ ਹਵਨ ਤੋਂ ਬਚਿਆ ਅਨਾਜ ਨਾ ਦੇਵੋ ਅਤੇ ਨਾ ਹੀ ਉਸ ਨੂੰ ਧਰਮ ਦੀ ਸਿੱਖਿਆ ਦੇਵੋ। ਸ਼ੂਦਰ ਦੀ ਬੁੱਧੀ ਨੂੰ ਵਿਕਸਿਤ ਨਾ ਹੋਣ ਦੇਵੋ, ਧਰਮ ਦੀਆਂ ਗੱਲਾਂ ਤੋਂ ਉਸ ਨੂੰ ਅਣਜਾਣ ਰੱਖੋ ਅਤੇ ਵਰਤ ਵਗੈਰਾ ਬਾਰੇ ਉਸ ਨੂੰ ਜਾਣਕਾਰੀ ਨਾ ਦੇਵੋ। ਸ਼ੂਦਰ ਨੂੰ ਅਜਿਹਾ ਗਿਆਨ ਦੇਣ ਵਾਲਾ ਸ਼ੂਦਰ ਸਮੇਤ ਅੰਧੇਰੇ ਨਰਕ ਦਾ ਵਾਸੀ ਹੋਵੇਗਾ, ਵਾਸੀ ਬਣਦਾ ਹੈ। ਸ਼ੂਦਰ ਜੇ ਧਨ ਜਮ੍ਹਾਂ ਕਰਨ ਦੇ ਯੋਗ ਵੀ ਹੋ ਜਾਵੇ ਤਾਂ ਵੀ ਉਸ ਨੂੰ ਧਨ ਜਮ੍ਹਾਂ ਨਾ ਕਰਨ ਦਿੱਤਾ ਜਾਵੇ, ਕਿਉਂਕਿ ਧਨਵਾਨ ਹੋ ਕੇ ਸ਼ੂਦਰ ਉੱਚ ਜਾਤੀਆਂ ਦੇ ਹੱਥੋਂ ਨਿਕਲ ਜਾਂਦਾ ਹੈ ਅਤੇ ਬ੍ਰਾਹਮਣਾਂ ਨੂੰ ਦੁੱਖ ਦੇ ਸਕਦਾ ਹੈ। ਜੇ ਸ਼ੂਦਰ ਕੱਪਲ ਗਾਂ ਦਾ ਦੁੱਧ ਪੀਵੇ ਜਾਂ ਵੇਦ ਦੇ ਅੱਖਰ ਪੜ੍ਹ ਲਵੇ ਤਾਂ ਸਿੱਧਾ ਨਰਕ ਨੂੰ ਜਾਵੇਗਾ। ਪੈਰਾਂ ਤੋਂ ਜੰਮੇ ਹੋਏ ਹੋਣ ਕਾਰਨ ਜੇ ਕੋਈ ਸ਼ੂਦਰ ਬ੍ਰਾਹਮਣ, ਖੱਤਰੀ, ਕਸ਼ੱਤਰੀ ਜਾਂ ਵੈਸ਼ ਆਦਿਕ ਉੱਚ ਜਾਤੀਆਂ ਨੂੰ ਕਠੋਰ ਬਚਨ ਕਹੇ ਤਾਂ ਰਾਜਾ ਘੱਟੋ ਘੱਟ ਇੰਨਾ ਜ਼ਰੂਰ ਕਰੇ ਕਿ ਉਸ ਸ਼ੂਦਰ ਦੀ ਜੀਭ ਕਟਵਾ ਦੇਵੇ। ਸੋ ਇਹ ਬ੍ਰਾਹਮਣੀ ਧਰਮ ਪੁਸਤਕਾਂ ਦਾ ਪ੍ਰਭਾਵ ਹੀ ਆ। ਅੱਜ ਭਾਵੇਂ ਮਨੁੱਖ ਬੜਾ ਪੜ੍ਹ ਲਿਖ ਗਿਆ ਏ, ਪਰ ਲੋਕਾਂ ਦੇ ਮਨਾਂ ਵਿੱਚੋਂ ਨੀਚ ਜਾਤਾਂ ਵਾਲਿਆਂ ਬਾਰੇ ਵਿਚਾਰ ਨਹੀਂ ਬਦਲੇ। ਗੁਰੂ ਨਾਨਕ ਪਾਤਸ਼ਾਹ ਨੇ ਬ੍ਰਾਹਮਣ ਦੀ ਵਰਨ ਵੰਡ ਵਿਰੁੱਧ ਆਵਾਜ਼ ਉਠਾਈ ਅਤੇ ਨੀਚ ਕਹੇ ਜਾਂਦੇ ਲੋਕਾਂ ਦਾ ਪੱਖ ਲਿਆ। ਸੋ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਇਹ ਹੈਗਾ ਨਾ, ਜਿਹੜੇ ਨੀਵੇਂ ਕਹੇ ਜਾਂਦੇ ਲੋਕ ਸੀ, ਇਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਤੇ ਇਕੱਲੀ ਆਵਾਜ਼ ਹੀ ਨਹੀਂ ਉਠਾਈ, ਗੁਰੂ ਸਾਹਿਬ ਜੀ ਨੇ ਜੋ ਬਾਣੀ ਵਿੱਚ ਬੋਲਿਆ ਤੇ ਬਾਣੀ ਜੋ ਉਹਨਾਂ ਨੇ ਉਚਾਰਨ ਕੀਤੀ, ਉਹਨਾਂ ਨੇ ਕਰਕੇ ਵੀ ਦਿਖਾਇਆ। ਸਭ ਜਿਹੜਾ ਉਹਨਾਂ ਦਾ ਪਵਿੱਤਰ ਬਚਨ ਆ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਕਿ ਤੇਰੀ ਮਿਹਰ ਦੀ ਨਿਗਾਹ ਉੱਥੇ ਆ ਜਿੱਥੇ ਗਰੀਬਾਂ ਦੀ ਸਾਰ ਲਈ ਜਾਂਦੀ ਆ। ਕਿ ਮੈਨੂੰ ਅਮੀਰਾਂ ਦੇ ਰਸਤੇ ਤੇ ਚੱਲਣ ਦੀ, ਅਮੀਰਾਂ ਕੋਲ ਜਾਣ ਦੀ ਕੋਈ ਲੋੜ ਨਹੀਂ ਵੀ ਜਿੱਥੇ ਤੇਰੀ ਯਾਦ ਨਹੀਂ ਆਉਂਦੀ। ਸੋ ਦੇਖੋ, ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਜਿਹਦੇ ਨਾਲ ਸਭ ਤੋਂ ਜ਼ਿਆਦਾ ਜ਼ਿਆਦਾ ਸਮਾਂ ਉਹਨਾਂ ਨੇ ਬਤੀਤ ਕੀਤਾ ਹੈ, ਜਦੋਂ ਆਪਣਾ ਉਹਨਾਂ ਨੇ ਇੱਕ ਸਾਥੀ ਚੁਣਿਆ ਹੈ, ਉਹ ਸਾਥੀ ਕਿਹੜਾ ਚੁਣਿਆ ਹੈ? ਉਹ ਨੀਵੀਂ ਜਾਤ ਵਿੱਚੋਂ, ਜਿਹੜੀ ਡੂਮ ਜਾਤ ਕਹੀ ਜਾਂਦੀ ਸੀ, ਨੀਵੀਂ ਜਾਤ, ਵੀ ਭਾਈ ਮਰਦਾਨੇ ਨੂੰ ਆਪਣਾ ਸਾਥੀ ਬਣਾਇਆ, ਕੀਰਤਨੀਆ ਬਣਾਇਆ। ਕੀਰਤਨੀਆ ਬਣਾ ਕੇ ਤੇ ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀ ਅੰਕਿਤ ਹੈਗੀ ਆ, ਦੋ ਸ਼ਲੋਕ ਨੇ ਭਾਈ ਮਰਦਾਨਾ ਜੀ ਦੇ, ਉਹਨਾਂ ਨੂੰ ਇੱਕ ਕਿੰਨਾ ਮਹਾਨ ਸਥਾਨ ਦਿੱਤਾ ਹੈ।
ਸੋ ਗੁਰੂ ਨਾਨਕ ਸਾਹਿਬ ਜੀ ਨੇ ਜਿਸ ਸਮੇਂ ਇੱਕ ਪਾਸੇ ਮਲਕ ਭਾਗੋ ਦੇ 36 ਪ੍ਰਕਾਰ ਦੇ ਭੋਜਨ ਸੀ ਤੇ ਇੱਕ ਪਾਸੇ ਉਹ ਡਰ ਵੀ ਦੇ ਰਿਹਾ ਸੀ ਵੀ ਜੇ ਨਾ ਆਏ ਤੇ ਮੈਂ ਤੁਹਾਨੂੰ ਮੰਨ ਲਓ ਵੀ ਬਹੁਤ ਸਖਤ ਸਜ਼ਾ ਦਊਂਗਾ। ਨਾਲੇ ਡਰ ਤੇ ਨਾਲੇ ਉਹ ਲਾਲਚ ਵੀ ਦੇ ਰਿਹਾ ਸੀ ਵੀ ਇੱਧਰ ਹੀ ਆਓ। ਦੂਸਰੇ ਪਾਸੇ ਭਾਈ ਲਾਲੋ ਸੀ ਵੀ ਜਿਹਦੇ ਕੋਲ ਉਹ ਰੁੱਖੀ ਮਿੱਸੀ ਰੋਟੀ ਸੀ ਤੇ ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੇ, ਰਾਜਨ ਕੌਣ ਤੁਮਾਰੇ ਆਵੇ। ਉਹੀ ਪ੍ਰਮਾਣ ਕਿ ਸਤਿਗੁਰ ਨੀਚੇ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ। ਇਹ ਗਰੀਬਾਂ ਨੂੰ ਨਿਵਾਜਣ ਵਾਲਾ ਹੈ, ਗਰੀਬਾਂ ਦੀ ਬਾਂਹ ਫੜਨ ਵਾਲਾ ਹੈ, ਇਹ ਦੁਖੀਆਂ ਦਾ ਦਰਦੀ ਗੁਰੂ ਨਾਨਕ ਸਾਹਿਬ ਭਾਈ ਲਾਲੋ ਜੀ ਦੇ ਘਰ ਗਏ ਨੇ ਤੇ ਭਾਈ ਲਾਲੋ ਜੀ ਦਾ ਵੀ ਗੁਰਬਾਣੀ ਵਿੱਚ ਨਾਂ ਆਇਆ ਏ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈ ਸੜਾ ਕਰੇ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਭਾਈ ਲਾਲੋ ਜੀ ਦੇ ਘਰੇ ਗਏ ਨੇ ਤੇ ਭਾਈ ਲਾਲੋ ਜੀ ਨੇ ਜਦੋਂ ਕਿਹਾ ਸੀ ਨਾ ਵੀ ਗੁਰੂ ਸਾਹਿਬ ਜੀ ਤੁਹਾਡੇ ਵਾਸਤੇ ਵੱਖਰਾ ਚੌਂਕਾ ਚੁੱਲ੍ਹਾ ਤਿਆਰ ਕੀਤਾ ਹੈ, ਤੁਸੀਂ ਉੱਥੇ ਬੈਠ ਕੇ ਸੁੱਚਾ ਜਿਹੜਾ ਤਿਆਰ ਕੀਤਾ ਉੱਥੇ ਬੈਠ ਕੇ ਪ੍ਰਸ਼ਾਦਾ ਛਕੋ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਾਰੀ ਧਰਤੀ ਮੇਰਾ ਚੌਂਕਾ ਹੈ, ਆਪਾਂ ਸਾਰੇ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਾਂਗੇ। ਤੇ ਕਿੰਨਾ ਆਦਰ ਪਿਆਰ ਸਤਿਕਾਰ ਦਿੱਤਾ ਵੀ ਜਿਹੜੇ ਜਿਹੜੇ ਇਹ ਨੀਚ ਕਹੇ ਜਾਂਦੇ ਜਿਹੜੇ ਸ਼ੂਦਰ ਸੀ, ਇਹਨਾਂ ਤੇ ਇਹ ਬ੍ਰਾਹਮਣ ਨੇ ਕਿੰਨਾ ਇਹਨਾਂ ਨੂੰ ਦੱਬਿਆ ਹੋਇਆ ਸੀ ਤੇ ਇਹਨਾਂ ਨੂੰ ਕਿੰਨੇ ਜ਼ੁਲਮ ਹੁੰਦੇ ਸੀ ਇਹਨਾਂ ਤੇ, ਕਿ ਕੋਈ ਹਨੇਰੀਆਂ ਰਾਤਾਂ ਦੇ ਵਿੱਚ ਵੀ ਇਹਨਾਂ ਨੂੰ ਗਲ ਦੇ ਵਿੱਚ ਟੱਲ ਪਾ ਕੇ ਲੰਘਣਾ ਪੈਂਦਾ ਸੀ ਵੀ ਜੇ ਕੋਈ ਬੰਦਾ ਸਾਡੇ ਮੱਥੇ ਲੱਗ ਗਿਆ ਤੇ ਉਹ ਫਿਰ ਸਮਝਦੇ ਵੀ ਅਸੀਂ ਅਪਵਿੱਤਰ ਹੋ ਜਾਵਾਂਗੇ, ਇਸ ਕਰਕੇ ਟੱਲ ਪਾਓ। ਤੇ ਪਿੱਛੇ ਝਾੜੂ ਬੰਨ੍ਹ ਕੇ ਵੀ ਆਪਣੇ ਵੀ ਤੁਹਾਡੇ ਪੈਰਾਂ ਦੇ ਨਿਸ਼ਾਨ ਵੀ ਜਿਹੜੇ ਇਹ ਥੱਲੇ ਨਾ ਧਰਤੀ ਤੇ ਰਹਿਣ, ਕਿ ਕਿਸੇ ਬ੍ਰਾਹਮਣ ਦਾ ਉੱਤੇ ਪੈਰ ਆ ਗਿਆ ਤੇ ਅਪਵਿੱਤਰ ਹੋ ਜਾਊਗਾ। ਕਿ ਤੁਸੀਂ ਖੂਹ ਤੋਂ ਨਹਾ ਵੀ ਨਹੀਂ ਸਕਦੇ, ਕੁੱਤਾ ਪਾਣੀ ਭਾਵੇਂ ਉੱਥੋਂ ਪੀ ਲੇ ਪਰ ਸ਼ੂਦਰ ਨਹੀਂ ਨਹਾ ਸਕਦਾ, ਸ਼ੂਦਰ ਨੇ ਨਹਾ ਲਿਆ ਤੇ ਪਾਣੀ ਅਪਵਿੱਤਰ ਹੋ ਜਾਵੇਗਾ। ਸੋ ਇਹ ਨਾਮ ਇਹ ਨਹੀਂ ਜਪ ਸਕਦੇ। ਰਾਜੇ ਕਸਾਈ ਬਣੇ ਹੋਏ ਸੀ, ਮਾਰ ਮਾਰ ਕੇ ਇਹਨਾਂ ਦੀ ਖੱਲ ਲਾਹ ਦਿੰਦੇ ਸਨ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗੈਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਉ ਰਤ ਪਿੱਤ ਕੁੱਤਿਓ ਝੱਟ ਜਾਹੋ। ਇਹਨਾਂ ਦੀਆਂ ਤੇ ਉਹ ਲਹੂ ਮਿੱਝ ਉਹ ਵੀ ਖਾ ਪੀ ਜਾਂਦੇ ਤੇ ਉਹ ਵੀ ਚੱਟ ਜਾਂਦੇ ਸੀ, ਛੱਡਦੇ ਨਹੀਂ ਕੋ। ਮਿਹਨਤ ਮਜ਼ਦੂਰੀ ਕੁੱਟ-ਕੁੱਟ ਕੇ ਕਰਾਈ ਜਾਂਦੀ ਸੀ ਤੇ ਦਿੱਤਾ ਨਹੀਂ ਸੀ, ਮਜ਼ਦੂਰੀ ਨਹੀਂ ਸੀ ਦਿੱਤੀ ਜਾਂਦੀ। ਬਿਮਾਰ ਹੋ ਜਾਣ ਤਾਂ ਵੀ ਇਹਨਾਂ ਨੂੰ ਕੋਈ ਸਾਰ ਨਹੀਂ ਲੈਂਦਾ, ਨਾ ਇਹਨਾਂ ਕੋਲ ਰਹਿਣ ਵਾਸਤੇ ਘਰ ਹੁੰਦਾ ਸੀ, ਨਾ ਪਹਿਨਣ ਵਾਸਤੇ ਕੱਪੜਾ, ਨਾ ਖਾਣ ਵਾਸਤੇ ਰੋਟੀ, ਨਾ ਕੋਈ ਆਦਰ, ਨਾ ਸਨਮਾਨ। ਤੇ ਨਾਲੇ ਪਿੰਡ ਵਿੱਚ ਜਾਂ ਇਹ ਸ਼ਹਿਰ ਦੇ ਵਿੱਚ ਨਹੀਂ ਰਹਿ ਸਕਦੇ ਤੇ ਇਹਨਾਂ ਨੂੰ ਉਹ ਵਸੋਂ ਤੋਂ, ਮਨੁੱਖਾਂ ਦੀ ਵਸੋਂ ਤੋਂ ਬਾਹਰ ਕਿ ਉਹ ਕਿਤੇ ਜੰਗਲਾਂ ਦੇ ਵਿੱਚ ਦੂਰ ਦੁਰਾਡੇ ਇਹਨਾਂ ਨੂੰ ਰਹਿਣਾ ਪੈਂਦਾ ਸੀ।
ਸੋ ਇਹਨਾਂ ਦੀਆਂ ਵੀ ਬੜੀਆਂ ਪੁਕਾਰਾਂ ਸੀ ਉਹ ਰੱਬ ਦੇ ਅੱਗੇ ਵੀ ਰੱਬਾ ਤੂੰ ਸਾਡੀ ਬਾਂਹ ਫੜ, ਸਾਨੂੰ ਇਹ ਮੰਨ ਲਓ ਵੀ ਇਸ ਪਾਪਾਂ ਦੇ ਵਿੱਚੋਂ ਸਾਨੂੰ ਇਹ ਬਚਾ ਲਾ, ਵੀ ਅਸੀਂ ਇਹ ਨਰਕਾਂ ਦੇ ਵਿੱਚ ਸਾਡਾ ਨਰਕਾਂ ਵਰਗਾ ਜਿਹੜਾ ਜੀਵਨ ਹੈ। ਕਿ ਜਿਵੇਂ ਨਾ ਉਹ ਸ਼ੰਭੂ ਨਹੀਂ ਨਾਮ ਜਪਦਾ ਪਿਆ ਰਾਮ ਜੀ ਦੇ ਸਮੇਂ, ਤੇ ਰਾਮ ਜੀ ਨੇ ਉਹਦਾ ਸਿਰ ਕਲਮ ਕਰ ਦਿੱਤਾ ਸੀ। ਤੇ ਰਾਮ ਰਾਜ ਦੇ ਵਿੱਚ ਕੋਈ ਨੀਵੀਂ ਜਾਤ ਵਾਲਾ ਭਗਤੀ ਨਹੀਂ ਕਰ ਸਕਦਾ, ਇਹ ਤਾਂ ਬੜਾ ਵੱਡਾ ਅਪਰਾਧ ਹੋ ਜੂ, ਪਾਪ ਹੋ ਜੂ, ਤੇ ਸ਼ੰਭੂ ਦਾ ਸਿਰ ਲਾਹ ਦਿੱਤਾ ਗਿਆ ਸੀਗਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਤੇ ਦੇਖੋ ਗਰੀਬਾਂ ਦੀ ਬਾਂਹ ਫੜੀ, ਗਰੀਬਾਂ ਦੀ ਸਾਰ ਲਈ ਆ। ਭਗਤ ਨਾਮਦੇਵ ਜੀ ਕਹਿੰਦੇ ਨੇ, ਉਹ ਕਹਿੰਦੇ ਨੇ ਜਦੋਂ ਮੈਂ ਮੰਦਰ ਵਿੱਚ ਜਾਂਦਾ ਨਾਮ ਜਪਣ ਵਾਸਤੇ, ਮੈਨੂੰ ਸ਼ੂਦਰ ਸ਼ੂਦਰ ਕਹਿ ਕੇ ਉੱਥੋਂ ਕੱਢ ਦਿੱਤਾ ਜਾਂਦਾ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ। ਤੇ ਉਹਨਾਂ ਨੇ ਬਾਣੀ ਦੇ ਵਿੱਚ ਵੀ ਲਿਖਿਆ ਨਾ ਵੀ ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਆਲਾਵੰਤੀ ਇਹ ਭਰਮ ਜੋ ਹੈ, ਮੁਝ ਊਪਰ ਸਭ ਕੋਪਿਲਾ, ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੂੰ ਬਾਪ ਬੀਠਲਾ। ਇਹ ਪੰਡੀਆ ਮੋਕੋ ਢੀਠ ਕਹਿਤ ਹੈ, ਤੇਰੀ ਪੈਜ ਪਛੌਂਡੇ ਹੋਇਲਾ। ਮਰੇ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੇ ਕੋਇਲਾ। ਮੇਰੀ ਹੁਣੇ ਹੀ ਬਾਂਹ ਫੜਨ, ਮਰਨ ਤੋਂ ਬਾਅਦ ਤੇ ਕਿਹਨੇ ਮੁਕਤੀ ਵੇਖੀ ਆ? ਸੂਦ ਸੂਦ ਕਰ ਮਾਰ ਉਠਾਇਓ, ਸ਼ੂਦਰ ਸ਼ੂਦਰ ਕਹਿ ਕੇ ਇਹਨਾਂ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਤੇ ਉਹਨਾਂ ਦੀ ਵੀ ਲਾਜ ਰੱਖੀ ਗੁਰੂ ਸਾਹਿਬ ਨੇ, ਰੱਬ ਨੇ, ਵੀ ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦੇਹਰਾ ਫਿਰੇ। ਸੋ ਭਗਤ ਨਾਮਦੇਵ ਜੀ ਵਰਗੇ ਵੀ ਪੁਕਾਰਾਂ ਕਰ ਰਹੇ ਸਨ। ਭਗਤ ਕਬੀਰ ਜੀ ਤੇ ਵੀ ਇਹ ਜ਼ੁਲਮ ਜਿਹੜੇ ਢਾਏ ਗਏ ਕਿ ਉਹਨਾਂ ਨੇ ਵੀ ਬਾਣੀ ਵਿੱਚ ਅੰਕਿਤ ਕੀਤਾ ਹੈ ਕਿ ਮਨ ਨਾ ਡਰੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਉਹਨਾਂ ਨੂੰ ਵੀ ਡਰਾਉਣ ਧਮਕਾਉਣ ਦਾ ਬੜੇ ਯਤਨ ਕੀਤੇ, ਬੜੇ ਤਸੀਹੇ ਵੀ ਦਿੱਤੇ ਗਏ। ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਬਾਣੀ 'ਚ ਇਹ ਵੀ ਲਿਖਿਆ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤਹੁ ਚਹੁ ਕੁੰਟ ਮਾਨੈ। ਦੇਵਾ ਪਾਹਣ ਤਾਰੀਅਲੇ, ਨਾਮ ਕਹਿਤ ਜਨ ਕਸ ਨਾ ਤਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਇੱਥੇ ਇੱਕ ਗੁਰੂ ਸਾਹਿਬ ਜੀ ਦੀ ਐਸੀ ਪਵਿੱਤਰ ਬਾਣੀ ਵੀ ਜਿੰਨੇ ਵੀ ਨਾਮ ਜਪ ਲਿਆ, ਕੋਈ ਵੀ ਹੋਵੇ, ਜਿਨ ਜਿਨ, ਹਲੋ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚਹੁ ਵਰਨਾ ਕੋ ਸਾਂਝਾ, ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਦੇਖੋ, ਮਸੀਤ ਵਿੱਚ ਮੁਸਲਮਾਨ ਜਾ ਸਕਦਾ ਹੈ, ਮੰਦਰ ਵਿੱਚ ਹਿੰਦੂ ਜਾਂਦੇ ਨੇ, ਪਰ ਦਰਬਾਰ ਸਾਹਿਬ, ਗੁਰਦੁਆਰੇ ਤੇ ਸਾਰੇ ਦਵਾਰ ਖੁੱਲ੍ਹੇ ਨੇ, ਉੱਥੇ ਸਾਰੇ ਹੀ ਆਉਂਦੇ ਨੇ। ਕੋਈ ਜਾਤ ਪਾਤ ਇਹ ਨਹੀਂ ਦੇਖਿਆ ਜਾਂਦਾ ਵੀ ਇਹ ਕਿਹੜੇ ਧਰਮ ਦਾ, ਕਿਹੜੀ ਜਾਤ ਦਾ ਹੈ, ਸਾਰੇ ਹੀ ਆਉਂਦੇ ਨੇ। ਸਾਰਿਆਂ ਦਾ ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਤੇ ਜਿਵੇਂ ਇਸਤਰੀਆਂ ਦੀ ਬੜੀ ਬੁਰੀ ਹਾਲਤ ਸੀ, ਉਹ ਆਦਰ ਸਨਮਾਨ ਵੀ ਗੁਰੂ ਸਾਹਿਬਾਂ ਨੇ ਦਿੱਤਾ ਇਸਤਰੀਆਂ ਨੂੰ ਵੀ।
ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੇ ਇਹਨਾਂ ਜਿਹੜੇ ਗਰੀਬ ਕਹੇ ਜਾਂਦੇ ਲੋਕ ਸੀ, ਉਹ ਗਰੀਬਾਂ ਨੂੰ ਨਿਵਾਜਣ ਵਾਲਾ ਸੀ, ਗਰੀਬਾਂ ਦਾ ਹੀ ਦੋਸਤ ਸੀ ਇਹ ਰੱਬ, ਤੇ ਗਰੀਬਾਂ ਦੀ ਉਹ ਬਾਂਹ ਫੜਨ ਵਾਲਾ ਸੀ। ਗਰੀਬ ਮਤਲਬ ਕਿ ਜਿਹਦੇ ਹਿਰਦੇ ਵਿੱਚ ਗਰੀਬੀ ਆ, ਜਿਹਦੇ ਹਿਰਦੇ ਵਿੱਚ ਗਰੀਬੀ ਵੀ। ਤੇ ਇਸ ਤਰ੍ਹਾਂ ਵੀ ਜਿਹੜੇ ਇਹ ਲਤਾੜੇ ਜਾ ਰਹੇ ਸਨ, ਜਿਨ੍ਹਾਂ ਨੂੰ ਨੀਵੇਂ ਕਹਿ ਕੇ ਤੇ ਜਿਨ੍ਹਾਂ ਤੇ ਸਾਰੇ ਹੀ ਉਹ ਸਾਰੇ ਜ਼ੁਲਮ ਕੀਤੇ ਜਾਂਦੇ ਸਨ, ਵੀ ਜਿੰਨੇ ਵੀ ਕੋਈ ਜ਼ੁਲਮ ਵੱਡੇ ਤੋਂ ਵੱਡੇ, ਉਹਨਾਂ ਦਾ ਇੱਕ ਲਹੂ ਨਿਚੋੜਿਆ ਜਾਂਦਾ ਸੀ। ਤੇ ਪਰ ਗੁਰੂ ਸਾਹਿਬ ਜੀ ਨੇ ਫਿਰ ਬਾਂਹ ਫੜੀ ਤੇ ਉਹ ਜਿਹੜੇ ਇਸੇ ਕਰਕੇ ਹੀ ਫਿਰ ਦਸਵੇਂ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਇੱਕੇ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਤੇ ਸਾਰਿਆਂ ਦੀ ਜਾਤ ਪਾਤ ਆ ਜਿਹੜੀ ਉਹ ਖਤਮ ਕਰ ਦਿੱਤੀ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਉਹਦੀ ਸਾਰਾ ਜਾਤ ਪਾਤ ਸਾਰਾ ਕੁਝ ਖਤਮ ਹੋ ਜਾਂਦਾ, ਉਹ ਸਿੱਖ ਸਜ ਜਾਂਦਾ, ਸਿੰਘ ਬਣ ਜਾਂਦਾ ਏ। ਉਸ ਦੀ ਇੱਕੋ ਹੀ ਜਾਤ ਹੈ, ਉਹ ਗੁਰੂ ਦਾ ਸਿੱਖ ਹੈ, ਗੁਰੂ ਦਾ ਸਿੰਘ ਆ। ਵੀ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਜਾਂਦਾ ਹੈ ਤੇ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ, ਸਾਰੇ ਪੰਜ ਕਕਾਰ ਧਾਰਨ ਕਰਦੇ ਨੇ, ਸਾਰੇ ਨਾਮ ਜਪਦੇ ਨੇ। ਸੋ ਇਹ ਆ ਪ੍ਰਗਟ ਭਈ ਸਗਲੇ, ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਨ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।